ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆਂ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਵੀਰ ਕਮਲ ਦੇ ਕੋਲ ਪਹੁੰਚੇ ਆ ਤੇ ਚਾਰ ਤੋਂ ਪੰਜ ਨਾਗ ਜਿਹੜੇ ਅੱਜ ਦਿਖਾਵਾਂਗੇ, ਕੋਈ ਸੂਏ ਸਵਾਏ ਆ ਤੇ ਕੁਝ ਜਿਹੜੇ ਆ ਉਹ ਤੋਕੜ ਕੱਪੜ ਕਿੱਦਾਂ ਵੀਰ ਜੀ?
ਉਹ ਬੱਚਾ ਮੜੀ ਏ।
ਠੀਕ ਜੇ, ਸੂਏ ਸਵਾਏ ਆ ਨਾਗ ਲਗਭਗ ਸਾਰੇ ਹੀ, ਤੇ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਸਾਰੀ ਜਾਣਕਾਰੀ।
ਪਛੀ ਹਾਂ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ ਵੀਰ ਜੀ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਕਿਰਪਾ ਬਾਬੇ ਦੀਪ ਸਿੰਘ ਦੀ ਜੀ।
ਕਿਰਪਾ ਹੀ ਚਾਹੀਦੀ ਹੈ ਵੀਰ ਜੀ।
ਹਾਂਜੀ, ਨਾਮ ਮੇਰਾ ਕਮਲਜੀਤ ਸਿੰਘ ਜੀ, ਪਿੰਡ ਮੇਰਾ ਭਗਵਾਨਪੁਰ ਆ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ।
ਆਪਣਾ ਨਾਂ ਤੇ ਐਡਰੈਸ ਦੱਸ ਦਿਓ ਇੱਕ ਵਾਰੀ। ਹਾਂਜੀ,
ਅਠਾਨਵੇਂ ਅੱਠ ਇਕਿਆਸੀ ਜ਼ੀਰੋ ਸਤਾਹਠ ਚੁਰਾਸੀ ਮੇਰਾ ਨੰਬਰ ਆ, ਇੱਥੇ WhatsApp ਚੱਲਦਾ ਜੀ।
ਠੀਕ ਵੀਰ ਜੀ। ਤੇ ਕਿੱਧਰੋਂ ਕਰ ਲਈਏ ਸ਼ੁਰੂਆਤ?
ਹਾਂਜੀ ਹਾਂਜੀ, ਇੱਥੋਂ ਗੱਲ ਤੇ ਮੈਂ ਤੋਂ ਵੱਡੀ ਤੋਂ।
ਆ ਵੱਡੀ ਝੋਟੀ ਤੋਂ।
ਹਾਂਜੀ, ਵੱਡੀ ਝੋਟੀ ਤੋਂ ਇਹਦੇ ਵੀ ਜੀ ਤੇਰਾਂ ਕਿਲੋ ਝੋਟੀ ਥੱਲੇ ਦੁੱਧ ਜੀ ਹੁਣ ਤਿਆਰ ਹੈ।
ਤੇ ਕੀ ਜਾਣਕਾਰੀ ਜੇ ਦੀ? ਅੱਛਾ ਜੀ, ਠੀਕ ਆ।
ਤੇ ਮੈਂ ਚਲੋ ਝੋਟੀ ਮੰਡੀ ਚੋਂ ਆਈ ਆ ਤੇ ਦੁੱਧ ਦੇ ਥੱਲੇ ਉਹਨਾਂ ਪੰਦਰਾਂ ਸੋਲਾਂ ਕਿਲੋ ਦੱਸਿਆ, ਫਿਰ ਪੰਦਰਾਂ ਸੋਲਾਂ ਕਿਲੋ ਕਰ ਦੂਗੀ।
ਹਾਂਜੀ, ਠੀਕ ਵੀਰ ਜੀ,
ਤੇ ਚੁਆਈ ਚੂਈ ਇੱਕ ਨੰਬਰ ਆ, ਉਦਾਂ ਥੋੜਾ ਜਿਹਾ ਥਣ ਭੜਾ ਰੱਖ ਲਈ ਆ ਉਦਾਂ ਚੁਆਈ।
ਠੀਕ ਵੀਰ ਜੀ। ਸੂਆ ਕਿੰਨਵਾਂ ਜੇ ਦਾ?
ਸੂਆ ਵੀ ਦੀ ਦੂਸਰਾ ਜੇ, ਬੜੀ ਮੈਂ ਚੰਗੀ ਆ, ਬਹੁਤ ਚੰਗੀ ਮੈਂ।
ਠੀਕ ਹੈ। ਤੇ ਮਗਰੇ ਦੇ ਜਵਾਕ ਹੀ ਆ ਗਿਆ ਜੇ?
ਜਵਾਕ ਕਟਾ ਵਾ ਨੁਕਸਾਨ।
ਠੀਕ ਹੈ, ਮੇਲ ਕਾਫ ਆ ਗਿਆ ਜੇ।
ਹਾਂਜੀ ਹਾਂਜੀ, ਪੰਦਰਾਂ ਦਿਨਾਂ ਦੀ ਸੂਈ ਜੇ ਤੇ ਦੁੱਧ ਪੰਦਰਾਂ ਕਿਲੋ ਗਰੰਟੀ ਨਾਲ ਕਰੂਗੀ ਜਿਹੜਾ ਕੋਈ ਚੰਗੀ ਸੇਵਾ ਕਰੂਗਾ।
ਠੀਕ ਵੀਰ ਜੀ, ਠੀਕ ਵੀਰ ਜੀ। ਤੇ ਹੁਣ ਮੌਕੇ ਤੇ ਕਿੰਨਾ ਜੇ?
ਹੁਣ ਬਾਰਾਂ ਕਿਲੋ ਮਿਣ ਕੇ, ਬਾਰਾਂ ਕਿਲੋ ਦੁੱਧ ਮਿਣ ਕੇ ਦੇ ਦੂੰਗਾ, ਉਹ ਵੀ ਟੁੱਟੀ ਭੱਜੀ ਆਈ ਭੱਜੀ ਆਈ ਆ ਮੰਡੀ ਚੋਂ। ਦੁੱਧ ਉਹਨਾਂ ਪੰਦਰਾਂ ਸੋਲਾਂ ਕਿਲੋ ਹੀ ਗਰੰਟੀ ਦਿੱਤੀ ਆ।
ਠੀਕ ਵੀਰ। ਲਓ ਜੀ, ਜਿਹੜਾ ਵੀਰ ਕਹਿੰਦਾ ਕਿ ਮੌਕੇ ਤੇ ਬਾਰਾਂ ਲੀਟਰ ਦੁੱਧ ਜਿਹੜਾ ਇਹਦੇ ਥੱਲਿਓਂ ਮਿਣ ਕੇ ਦਵਾਂਗੇ, ਤੇ ਬਾਕੀ ਚਵਾਈ ਚੁਈ ਇੱਕ ਨੰਬਰ ਆ, ਤੇ ਕੱਦ ਤੁਸੀਂ ਚੈੱਕ ਕਰ ਹੀ ਸਕਦੇ ਜੇ ਵੀਰ ਦਾ ਛੇ ਫੁੱਟ ਦੇ ਲਾਗੇ ਕੱਦ ਆ, ਤੇ ਵੀਰ ਦੇ ਬਰਾਬਰ ਹੀ ਜਾਂਦੀ ਕਰਮ ਵਾਲੀ, ਬਹੁਤ ਚੰਗਾ ਕੱਦ ਆ।
ਬਹੁਤੀ ਕਾ ਕੱਦ ਵੱਡੀ ਆ,
ਤੇ ਬਾਕੀ ਸਿੰਗ ਮੂੰਹ ਦੀ ਵੀ ਸੋਹਣੀ ਆ, ਤੇ ਮੋਹਰਾ ਨਸਲ ਪਿਓਰ ਆਉਂਦੀ, ਚੈੱਕ ਕਰ ਸਕਦੇ ਤੁਸੀਂ, ਨਿੱਕਾ ਨਿੱਕਾ ਜਿਹਾ ਸਿੰਗ ਲੱਗਾ। ਤੇ ਬਾਕੀ ਵੀਰ ਕਹਿੰਦਾ ਕਿ ਜਿਹੜੀ ਦੁੱਧ ਦੀ ਗਰੰਟੀ ਪੰਦਰਾਂ ਲੀਟਰ ਦੀ ਦਵਾਂਗੇ, ਤੇ ਮੌਕੇ ਤੇ ਜਿਹੜਾ ਬਾਰਾਂ ਲੀਟਰ ਕੋਈ ਚਵਾ ਕੇ ਖੜੇ ਸਾਡੇ ਕੋਲੋਂ, ਤੇ ਬਾਰਾਂ ਲੀਟਰ ਜਿਹੜਾ ਚਵਾ ਕੇ ਦਵਾਂਗੇ ਦੁੱਧ। ਲੈ ਆਓ ਵੀਰ ਜੀ, ਲੈ ਆਓ। ਬਾਕੀ ਤੋਰਾ ਤਾਰਾ ਜਿਹੜਾ ਇੱਕ ਨੰਬਰ ਹੈ ਝੋਟੀ ਦਾ,
ਬਹੁਤ ਵੱਡੀ ਵੀ ਝੋਟੀ, ਬਹੁਤ ਜ਼ਿਆਦਾ
ਤੇ ਬਹੁਤ ਹੀ ਸਿਰੇ ਦਾ ਜਿਹੜਾ ਕੱਦ ਆ ਝੋਟੀ ਦਾ, ਚੈੱਕ ਕਰ ਸਕਦੇ ਤੁਸੀਂ। ਤੇ ਥਣ ਵੀ ਸੋਹਣਾ ਲੱਗਾ, ਤੇ ਇੱਕ ਥਣ ਜਿਹੜਾ ਮਾਮੂਲੀ ਜਿਹਾ ਥੋੜਾ ਜਿਹਾ ਭਾਰਾ ਰੱਖਦੀ, ਉਹ ਵੀਰ ਕਹਿੰਦਾ ਕਿ ਕੋਈ ਗੱਲਬਾਤ ਨਹੀਂ, ਚਵਾਈ ਇੱਕ ਨੰਬਰ ਆ। ਤੇ ਬਾਕੀ ਥਣ ਜਿਹੜਾ ਨੋਕ ਵਾਲਾ ਲੱਗਾ ਕਰਮ ਵਾਲੀ ਨੂੰ, ਤੇ ਜਿਹੜਾ ਕੱਦ ਆ ਫੁੱਲ ਵੱਡਾ ਝੋਟੀ ਦਾ, ਜਿੰਨਾ ਹੀ ਕਹਿ ਸਕਦੇ ਆਪਾਂ ਲਾਗੇ ਆ ਕੇ ਹੋਰ ਵੀ ਵੱਡਾ ਲੱਗੂਗਾ। ਚੈੱਕ ਕਰ ਸਕਦੇ ਤੁਸੀਂ, ਦੂਰ ਤੋਂ ਚੈੱਕ ਕਰਾ ਦਿੰਦੇ ਇੱਕ ਵਾਰੀ। ਤੇ ਇਹਦਾ ਰੇਟ ਵੀਰ ਜੀ ਕੀ ਕਰਨਾ ਆਪਾਂ?
ਮੁੱਲ ਤੇ ਵੀ ਜੀ ਝੋਟੀ ਤੇ ਉਦਾਂ ਕਹਿੰਦੀ ਤੂੰ ਇੱਕ ਪੈਂਤੀ ਦੀ ਵੇਚ, ਤੇ ਮੁੱਲ ਭਾਵੇਂ ਇੱਕ ਵੀਹ ਪੰਦਰਾਂ ਕਰੀਏ ਜਿੰਨਾ ਮਰਜੀ, ਬਿਲਕੁਲ ਝੋਟੀ ਦੇ ਦੇ ਮਾਮੂਲੀ ਜਿਹੇ ਰੇਟ ਤੇ ਦਸ ਦੀ ਦੇ ਦੇਣੀ, ਉਹ ਚੋਂ ਵੀ ਤਿੰਨ ਛੱਡ ਦੇਣਾ, ਇੱਕ ਸੱਤ ਦੀ ਝੋਟੀ ਜਿਹੜਾ ਮਰਜੀ।
ਹਾਂਜੀ ਹਾਂਜੀ। ਲਓ ਜੀ, ਇੱਕ ਲੱਖ ਦੇ ਜਿਹੜੀ ਸੱਤ ਹਜ਼ਾਰ ਦੀ ਵੀਰ ਕਹਿੰਦਾ ਕਿ ਜਿਹੜੀ ਮੌਕੇ ਤੇ ਛੋਟ ਛੱਪਾ ਹੀ ਕਰਾਂਗੇ।
ਬੜੀ ਵੱਡੀ ਝੋਟੀ, ਕੋਈ ਲਾਗੇ ਆਣ ਕੇ ਵੇਖੇ ਵੀ ਝੋਟੀ ਹੈਗੀ ਆ।
ਆ ਚੈੱਕ ਕਰ ਸਕਦੇ, ਬਹੁਤ ਹੀ ਸੋਹਣਾ ਜਿਹੜਾ ਆਰਡਰ ਲੱਗਾ ਕਰਮ ਵਾਲੀ ਨੂੰ।
ਵੇਖੋ ਥਣ ਕਿੱਥੇ ਕਿੱਥੇ ਲੱਗਾ।
ਤੇ ਗਾੜ ਵੀਰ ਜੀ ਇਹਦੀ ਕਿੰਨੀ ਕੁ ਹੋਊਗੀ?
ਮੈਂ ਕਹਿੰਦਾ ਕੋਈ ਗਾਰ ਵੀ ਵਿਧੀ ਇਹਦੀ ਦੋ ਕਿਲੋ ਲਗਭਗ ਆ, ਹਾਂ ਦੋ ਢਾਈ ਕਿਲੋ ਹੋਊਗੀ।
ਲਓ ਜੀ, ਦੋ ਲੀਟਰ ਦੇ ਲਾਗੇ ਬੰਨੇ ਵੀਰ ਕਹਿੰਦਾ ਕਿ ਜਿਹੜੀ ਇਹਦੀ ਗਾੜ ਹੀ ਗਾੜ ਆ, ਤੇ ਆ ਜਿਹੜਾ ਮਾਮੂਲੀ ਜਿਹਾ ਥਣ ਭਾਰਾ ਰੱਖਦੀ, ਵੀਰ ਕਹਿੰਦਾ ਕਿ ਕੋਈ ਗੱਲਬਾਤ ਨਹੀਂ, ਚਵਾਈ ਇੱਕ ਨੰਬਰ ਆ।
ਹਾਂਜੀ,
ਤੇ
ਸੱਚਾਈ ਦਾ ਵਪਾਰ ਕਰਨਾ, ਮੇਰੀ ਗੱਲ ਸੁਣੋ, ਝੋਟੀ ਹੋਰ ਕਿਸੇ ਕੋ ਹੁੰਦੀ ਭਾਵੇਂ ਇੱਕ ਤੀਹ ਪੈਂਤੀ ਦੀ, ਕੋਈ ਨਾ ਡੇਅਰੀ ਵਾਲਾ ਛੱਡੇ, ਦੁੱਧ ਵਾਲਾ ਗਰੰਟੀ ਤੇ ਲੈ ਜੇ, ਪੰਦਰਾਂ ਕਿਲੋ ਦਊਗੀ।
ਹਾਂਜੀ,
ਜੇ ਕੋਈ ਘਰ ਵਾਲੇ ਨੂੰ ਦੁੱਧ ਵੱਧ ਵਾਲੀ ਲੋੜ ਹੈ ਤਾਂ ਵੀ ਲੈ ਜੇ ਝੋਟੀ, ਦੁੱਧ ਪੰਦਰਾਂ ਕਿਲੋ ਨਾ ਦੇ ਝੋਟੀ, ਸੇਵਾ ਕਰਕੇ ਚੰਗੀ।
ਠੀਕ ਵੀਰ ਜੀ। ਲਓ ਜੀ, ਵੀਰ ਕਹਿੰਦਾ ਕਿ ਨਾ ਕਦੀ ਝੂਠ ਬੋਲ ਕੇ ਵਪਾਰ ਕੀਤਾ ਤੇ ਨਾ ਕਦੀ ਕਰਾਂਗੇ, ਜੋ ਹੈਗਾ ਉਹੀ ਦੱਸਿਆ। ਤੇ ਜਿਹਦੇ ਦੁੱਧ ਵਾਲੀ ਝੋਟੀ ਚੱਲਦੀ ਆ ਉਹ ਵੀਰ ਭੱਜਾ ਆਵੇ ਤੇ ਝੋਟੀ ਲੈ ਜੇ। ਤੇ ਦੂਜੇ ਨੰਬਰ ਤੇ ਵੀਰ ਜੀ ਕਿੱਦਾਂ ਜੀ?
ਇਹ ਵੀਰ ਜੀ ਵੀਡੀਓ ਦਿਖਾਵਾਂਗੇ, ਵੀਡੀਓ ਤੁਹਾਡੀ 'ਚ ਵੀ ਪਾਈ ਹੋਊਗੀ।
ਹਾਂਜੀ
ਪਿਛਲੀ ਵੀਡੀਓ ਜਦੋਂ ਪਾਈ ਸੀ ਉਦੋਂ ਬੱਚਾ ਹੈਗਾ ਸੀ, ਵਾਲ ਜਿਹਦੇ ਝੜੇ ਜੇ ਸੀ, ਇੱਥੇ ਵਾਲ ਲੱਥੇ ਸੀ ਉਤੋਂ।
ਹਾਂਜੀ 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 ਹਾਂਜੀ
ਹਾਂਜੀ ਹਾਂਜੀ, ਉਹ ਉਹਨਾਂ ਨਾਲ ਦਵਾਈ ਜੀ ਲਾਤੀ, ਉਹ ਚਿੱਚੜ ਦੇ ਸੀ ਉੱਤੇ, ਤੇ ਉਹ ਨਾ ਪਹਿਲਾਂ ਵਾਲ ਲੱਥੇ ਤੇ ਬਾਅਦ ਚ ਉਹਨੂੰ ਪਤਾ ਨਹੀਂ ਕੀ ਗੱਲ ਹੋਈ, ਮਰ ਗਿਆ।
ਠੀਕ ਜੀ। ਅੱਛਾ ਜੀ, ਕਿੰਨੇ ਕੁ ਦਿਨਾਂ ਸੂਈ ਵੈਸੇ?
ਤੇ ਤਾਜੀ ਸੂਈ ਬਿਲਕੁਲ, ਇਹ ਮੇਰੇ ਕੋਲ ਸੂਈ ਆ, ਮੇਰੇ ਕੋਲ ਜੇਰ ਸੁੱਟੀ ਦੀ, ਸਭ ਕੁਝ ਵੀਡੀਓ ਤੇ ਤਰੀਕ ਹੋਊਗੀ ਤੇ ਮੈਂ ਮਾਰਨਾ ਹਜੇ ਪੰਦਰਾਂ।
ਮੈਲਾ ਜੇ ਮਾਰਨਾ ਹੈ। ਤੇ ਸੂਆ ਕਿੰਨਵਾਂ ਜੀ ਵੀਰ ਜੀ ਇਹਦਾ?
ਇਹਦਾ ਸੂਆ ਜੇ ਵੀਡੀ ਦੂਸਰਾ ਵਾਲੇ ਕੋ ਤੀਸਰਾ ਵਾਲੇ, ਪਰ ਦੁੱਧ ਦੇ ਥੱਲੇ ਅੱਠ ਕਿਲੋ ਜੀ।
ਠੀਕ ਜੀ, ਹੁਣ ਮੌਕੇ ਤੇ ਦੁੱਧ ਕਿੰਨਾ ਇਹਦੇ ਕੋਲ? ਠੀਕ ਜੀ, ਚਵਾਈ ਚਵਾਈ ਇੱਕ ਨੰਬਰ ਆ?
ਹਾਂਜੀ, ਚਵਾਈ ਇੱਕ ਨੰਬਰ ਹੋਊਗੀ, ਮਿਲਦੀ ਵੀ ਦੀ ਹਜੇ ਟੀਕਾ ਲਾ ਕੇ, ਟੀਕਾ ਲਾਉਣਾ ਪੈਂਦਾ ਜੀ ਫਿਰ।
ਮਿਲਦੀ ਕਿੱਦਾਂ ਜੀ ਹੁਣ? ਠੀਕ ਜੀ, ਟੀਕਾ ਲਾ ਕੇ ਤੇ ਫਿਰ ਮਿਲਦੀ, ਭੁੜਕਦੀ ਭੜਕਦੀ ਤੇ ਨਹੀਂ ਆ?
ਹਾਂ, ਨਾ ਨਾ ਭੁਰਕਦੀ ਨਹੀਂ ਐ, ਵਧੀਆ।
ਠੀਕ ਵੀਰ ਜੀ।
ਤੇ ਬਾਪੂ ਚ ਹੁੰਦਾ ਸਗੋਂ ਮੈਂ ਤੇ ਸਗੋਂ।
ਲਓ ਜੀ, ਚੈੱਕ ਕਰ ਸਕਦੇ ਫੇਸ ਕੁਆਲਿਟੀ ਜਿਹੜੀ, ਤੇ ਬਾਕੀ ਜਿਹੜਾ ਕੱਦ ਆ ਦਰਮਿਆਨਾ, ਦੁੱਧ ਵੀਰ ਕਹਿੰਦਾ ਕਿ ਮੌਕੇ ਤੇ ਜਿਹੜਾ ਮਿੰਤੀ ਵਾਲਾ ਅੱਠ ਲੀਟਰ ਹੋਊਗਾ। ਚਵਾਈ ਚਵਾਈ ਇੱਕ ਨੰਬਰ ਹੀ ਆ ਵੀਰ ਜੀ।
ਹਾਂਜੀ ਹਾਂਜੀ, ਇੱਕ ਨੰਬਰ ਚਵਾਈ ਤੇ ਰੂੰ ਵਰਗੀ ਆ ਤੇ
ਲਓ ਜੀ, ਵੀਰ ਕਹਿੰਦਾ ਕਿ ਜਿਹੜੇ ਚਵਾਈ ਰੂੰ ਵਰਗੀ ਆ, ਬਿਲਕੁਲ ਪੋਲੀ ਧਾਰ ਆ। ਲੈ ਆਓ ਵੀਰ ਜੀ, ਲੈ ਆਓ। ਬਾਕੀ ਜਿੰਨੀ ਵੀ ਹੈਗੀ ਸੋਹਣੀ ਆ ਕਰਮ ਵਾਲੀ, ਚੈੱਕ ਕਰ ਲਓ ਤੁਸੀਂ ਲਾਗੇ ਤੋਂ ਇੱਕ ਵਾਰੀ ਫੇਰ। ਤੇ ਜਵਾਕ ਵੀਰ ਕਹਿੰਦਾ ਕਿ ਜਿਹੜਾ ਇਹਦਾ ਮਰ ਗਿਆ, ਤੇ ਬਾਕੀ ਮੈਲਾ ਮੂਲਾ ਅਜੇ ਇਹਨੇ ਮਾਰਨਾ ਹੈ। ਝੋਟੀ ਮੈਲੇ ਦੇ ਨਾ ਆਵੇ ਵੀਰ ਕਹਿੰਦਾ ਸਾਡੀ ਫੁੱਲ ਗਰੰਟੀ ਆ। ਤੇ ਦੁੱਧ ਵੀਰ ਜੀ ਕਿੰਨਾ ਕੁ ਭਰੀ ਜਾਊ ਤੁਹਾਡੇ ਹਿਸਾਬ ਨਾਲ?
ਦੁੱਧ ਵੀਰ ਜੀ ਬਹੁਤਾ ਨਹੀਂ ਤਾਂ ਚਲੋ ਨੌ ਕਿਲੋ ਦੇਈ ਜਾਏ, ਮੈਂ ਦਸ ਨਹੀਂ ਕਹਿੰਦਾ, ਨੌ ਦੇਈ ਜਾਏ ਬੜਾ ਵਾ।
ਲਓ ਜੀ, ਬਿਲਕੁਲ ਨਿੱਕੀ ਜੀ ਗੱਲ ਵੀਰ ਨੇ ਕਰਤੀ ਕਿ ਨੌ ਲੀਟਰ ਵੀਰ ਕਹਿੰਦਾ ਦਈ ਜਾਵੇ ਤੇ ਬੜਾ ਝੋਟੀ ਨੂੰ।
ਤੇ ਬਾਕੀ ਜੇ ਕੋਈ ਆਪ ਕਹਿਣ ਨੂੰ ਭਾਵੇਂ ਦਸ ਬਾਰਾਂ ਕਹਿ ਦਈਏ ਲੇਵੇ ਦੇ ਹਿਸਾਬ ਨਾਲ, ਜਿੱਦਾਂ ਗੋਲ ਜੀ ਬਣੀ ਥੱਲੇ ਹਨਾ।
ਬਿਲਕੁਲ ਸਹੀ ਗੱਲ ਹੈ। ਰੇਟ ਵੀਰ ਜੀ ਇਹਦਾ ਹੁਣ?
ਰੇਟ ਵੀਰ ਜੀ ਛੋਟਾ ਜਿਹਾ ਹੀ ਹੁੰਦਾ, ਉਦੋਂ ਪੈਂਹਠ ਕੀਤਾ ਸੀ, ਅੱਜ ਬਵੰਜਾ ਹਜ਼ਾਰ ਦੀ ਦੇਣੀ ਬਸ।
ਹਾਂਜੀ। ਹੂੰ ਹਾਂ ਨਹੀਂ।
ਹਾਂ ਨਾ ਛੋਟ ਕਰਨੀ ਵਿੱਚੋਂ।
ਲਓ ਜੀ, ਬਵੰਜਾ ਹਜ਼ਾਰ ਦੀ ਵੀਰ ਕਹਿੰਦਾ ਕਿ ਵਿੱਚੋਂ ਛੋਟ ਛੱਪਾ ਜਿਹੜਾ ਮੌਕੇ ਤੇ ਕਰ ਦਾਂਗੇ।
ਸੱਜਰ ਸੂਈ ਝੋਟੀ, ਬਸ ਬੱਚਾ ਹੀ ਨਹੀਂ।
ਅੱਠ ਲੀਟਰ ਜਿਹੜਾ ਮੌਕੇ ਤੇ ਦੁੱਧ ਤਿਆਰ ਆ। ਤੇ ਵੈੜ ਵੀਰ ਜੀ ਕਿੱਦਾਂ ਜੇ?
ਵੈਰ ਵੀ ਵੀਰ ਜੀ ਐਂ ਤੁਹਾਨੂੰ ਕਵਾਂ, ਸੂਈ ਜੇ ਪੰਦਰਾਂ ਕੁ ਦਿਨ ਹੋ ਗਏ ਜੇ, ਤੇ ਬੱਛਾ ਜੇ ਮਗਰੇ ਦੇ, ਤੇ ਇਹਦੇ ਥੱਲੇ ਹੁਣ ਦੁੱਧ।
ਹਾਂਜੀ। ਅੱਛਾ ਜੀ, ਸੂਆ ਕਿੰਨਵਾਂ ਸੂਈ ਆ?
ਹਾਂਜੀ, ਸੂਈ ਆ ਮੇਰੇ ਹਿਸਾਬ ਨਾਲ ਦੂਸਰਾ ਸੂਆ ਛਿੱਗੀ ਆ ਜੀ।
ਕਿੰਨਵਾਂ ਸੂਆ ਸੂਈ ਆ? ਅੱਛਾ ਜੀ, ਮੂੰਹੋਂ ਛੇ ਦੰਦ ਆ।
ਹਾਂ, ਦੁੱਧ ਮੌਕੇ ਦੇ ਵੀਰ ਜੀ ਤੇਰਾਂ ਕਿਲੋ ਦੁੱਧ ਹੀ ਇਹ ਥੱਲੇ ਸਤਾਰਾਂ ਅਠਾਰਾਂ ਕਿਲੋ।
ਤੇ ਦੁੱਧ ਮੌਕੇ ਤੇ? ਠੀਕ ਹੈ। ਹਾਂਜੀ,
ਥੋੜੀ ਜਿਹੀ ਪੱਠੇ ਪੁੱਠਿਆਂ ਦੀ ਛਾੜ ਹੀ, ਉਹ ਕੌਰ ਜੇ ਵਿੱਚ ਹੋ ਗਈ ਸੀ, ਸਰੋਂ ਜੀ ਬੀਜਤੀ ਤੇ ਘੱਟ ਖਾਂਦੇ ਆ ਡੰਗਰ।
ਠੀਕ ਠੀਕ ਵੀਰ ਜੀ। ਠੀਕ, ਖੋਲ ਦੇ ਫਿਰ, ਖੋਲ ਕੇ ਦਿਖਾ ਦਈਏ ਇੱਕ ਵਾਰੀ।
ਹਾਂਜੀ ਹਾਂਜੀ, ਦੁੱਧ ਫੇਰ ਸਤਾਰਾਂ ਅਠਾਰਾਂ ਕਿਲੋ ਚੱਲ ਜੂਗੀ,
ਹੁਣ ਮੌਕੇ ਤੇ ਕਿੰਨੀ ਗਰੰਟੀ ਦੇਣੀ ਆਪਾਂ ਦੁੱਧ ਦੀ?
ਤੇਰਾਂ ਕਿਲੋ ਦੀ ਬਸ।
ਤੇਰਾਂ ਲੀਟਰ ਦੀ ਜਿਹੜੀ ਵੀਰ ਕਹਿੰਦਾ ਕਿ ਮੌਕੇ ਤੇ ਗਰੰਟੀ ਦੇ ਦਾਂਗੇ।
ਹਾਂਜੀ, ਜਿਹੜਾ ਹੈਗਾ
ਤੇ ਮੂੰਹੋਂ ਜਿਹੜੀ ਛੇ ਦੰਦ ਆ। ਤੇ ਮਗਰੇ ਤੇ ਜਵਾਕ ਕੀ ਦੱਸਿਆ ਜੇ? ਮਗਰੇ ਤੇ ਮੇਲ ਕਾਫ ਆ ਗਿਆ ਜੇ। ਤੇ ਕਿੰਨੇ ਕੁ ਦਿਨਾਂ ਸੂਈ ਆ?
ਇਹਨੂੰ ਪੰਦਰਾਂ ਦਿਨ ਹੋ ਗਏ।
ਪੰਦਰਾਂ ਕੁ ਦਿਨ ਸੂਈ ਨੂੰ ਹੋ ਗਏ ਜੇ। ਕਰੋ ਜੀ ਚੈੱਕ ਤੁਸੀਂ। ਬਾਕੀ ਵੱਡੀ ਵੈੜ ਆ, ਮੂੰਹ ਅਜੇ ਛੇ ਦੰਦ ਦੀ ਆ। ਲੈ ਆਓ ਵੀਰ ਜੀ।
ਜੇ ਕੋਈ ਚੰਗੀ ਸੇਵਾ ਕਰੂ, ਵੀਹ ਕਿਲੋ ਨਹੀਂ ਛੱਡਦੀ ਕਿਤੇ ਵੀ।
ਦੁੱਧ ਵੀਰ ਕਹਿੰਦਾ ਕਿ ਚੰਗੀ ਸੇਵਾ ਕਰੇ ਤੇ ਦੁੱਧ ਚੰਗਾ ਭਰੀ ਜਾਊਗੀ ਕਰਮ ਵਾਲੀ। ਬਾਕੀ ਚਵਾਈ ਚੁਈ ਇੱਕ ਨੰਬਰ ਵੀਰ ਜੀ।
ਚਵਾਈ ਤੇ ਮੈਂ ਕਹਿੰਦਾ ਰੂਹ ਆ ਦੇ।
ਲਓ ਜੀ, ਚਵਾਈ ਵੀਰ ਕਹਿੰਦਾ ਕਿ ਇਹਦੀ ਵੀ ਰੂਹ ਹੀ ਆ। ਬਾਕੀ ਜ਼ਿਆਦਾਤਰ ਵੈੜਾਂ ਦੀ ਚਵਾਈ ਜਿਹੜੀ ਪੋਲੀ ਨਿਕਲਦੀ ਆ। ਸੋਹਣੀ ਵੈੜ ਆ, ਚੈੱਕ ਕਰ ਸਕਦੇ ਹੋ ਤੁਸੀਂ। ਸਾਂਭੋ ਥੋੜੀ ਟੁੱਟੀ ਆ। ਵੀਰ ਕਹਿੰਦਾ ਕਿ ਦੁੱਧ ਕੋਈ ਚੰਗੀ ਸਾਂਭ ਕਰੇ ਚੰਗਾ ਭਰੂ- ਭਰੀ ਜਾਊਗੀ। ਤੇ ਇਹਦਾ ਰੇਟ ਵੀਰ ਜੀ ਕੀ ਕਰਨਾ ਆਪਾਂ?
ਰੇਟ ਵੀ ਜੀ ਇਹਦਾ ਵੀ ਛੋਟਾ ਜਿਹਾ ਹੀ ਕਰਨਾ ਅੱਜ।
ਹਾਂਜੀ।
ਮੁੱਲ ਇਹਦਾ ਸੱਤਰ ਪਝੱਤਰ, ਉਦਾਂ ਦੇ ਇਹੋ ਜਿਹੀਆਂ ਵੱਛੀਆਂ ਪਚਾਨਵੇਂ ਦੀਆਂ ਵੇਚਦੀਆਂ ਜਿੰਨੀਆਂ ਮਰਜ਼ੀ। ਚੱਲ ਦੁੱਧ ਵੀਹ ਬਾਈ ਕਿਲੋ ਦਾ ਫਿਰ ਦੇ ਦਿੰਦੇ।
ਆਪਾਂ ਬਿਲਕੁਲ ਜਾਇਜ਼ ਕਰ ਦੇਣਾ।
ਹੁਣ ਪੈਂਹਠ ਹਜ਼ਾਰ ਦੀ ਵੱਛੀ ਦੇਣਾ।
ਹਾਂ ਨਾ ਹੀ?
ਹਾਂਜੀ, ਹਾਂ ਨਾ।
ਲਓ ਜੀ, ਵੀਰ ਕਹਿੰਦਾ ਕਿ ਪੈਂਹਠ ਹਜ਼ਾਰ ਦੀ ਹਾਂ ਨਾ ਹੀ ਵੱਛੀ ਦੇ ਦਾਂਗੇ, ਮੌਕੇ ਤੇ ਛੋਟ ਛੱਪਾ ਕਰ ਦਾਂਗੇ।
ਹੁਣ ਸਮੇਂ ਦੇ ਹਿਸਾਬ ਨਾਲ ਕੋਈ ਨਹੀਂ ਰਿਹਾ, ਪੈਂਹਠ ਹਜ਼ਾਰ ਦੀ ਬਾਹਰ ਵੱਛੀ ਲੈਣ ਜਾਈਏ, ਪੰਜਾਹ ਪੰਜਾਹ ਹਜ਼ਾਰ ਦੀਆਂ ਨਿਕਲੀਆਂ ਵੱਛੀਆਂ ਨੇ।
ਨਹੀਂ ਵੀਰ ਜੀ, ਬਾਹਰ ਮਾਲ ਬਹੁਤ ਘਟ ਗਿਆ ਅੱਗੇ ਨਾਲੋਂ।
ਹਾਂਜੀ, ਘਟ ਗਿਆ ਵਾ, ਫਿਰ ਬਾਹਰ ਖਰੀਦਾ ਹੁੰਦੀਆਂ ਨੇ।
ਤੇ ਉਹ ਵੱਛੀ ਵੀ ਆਪਾਂ ਦੇ ਦੇਣੀ ਆ ਨਿੱਕੀ ਜਿਹੜੀ ਆ।
ਹੁਣ ਤੁਹਾਡੇ ਸਾਹਮਣੇ ਇੱਕ ਝੋਟੀ ਹੁਣੇ ਵੇਚੀ ਗੱਭਣ, ਇੱਕ ਕੱਲ ਝੋਟੀ ਵੇਚੀ ਉਹਦੇ ਨਾਲ ਦੀ ਵੱਡੀ।
ਹਾਂਜੀ ਹਾਂਜੀ, ਹੁਣੇ ਲੱਦ ਕੇ ਲੈ ਗਏ। ਹਾਂਜੀ।
ਤੇ ਹੁਣ ਬਾਹਰ ਜਾਈਏ ਤਾਂ ਆ ਮੁੜ ਕੇ ਮਿਲਦੀਆਂ ਨਹੀਂ ਇੰਨੇ ਦੀ ਨਹੀਂ।
ਤੇ ਆਹ ਵੱਛੀ ਵੀ ਦੇ ਦਈਏ?
ਇਹ ਵੀ ਦੇ ਦੇਣੀ ਆ।
ਇਹ ਕਿੱਦਾਂ, ਕਿੰਨੀ ਕੁ ਉਮਰ ਹੈ ਇਹਦੀ?
ਇਹ ਉਮਰ ਵੀ ਜੀ ਹਜੇ ਤਾਂ ਚੌਵਾਂ ਪੰਜਾਂ ਮਹੀਨਿਆਂ ਦੀ ਆ।
ਜਰਸੀ ਆ?
ਜਰਸੀ, ਬੂਥੀ ਵੇਖੋ ਇਹਦੀ, ਕਾਲੀ ਜਰਸੀ ਆ, ਬੜੀ ਚੰਗੀ।
ਲਓ ਜੀ, ਨਿੱਕੀ ਜੀ ਬੂਥੀ ਹੈਗੀ, ਚੈੱਕ ਕਰ ਸਕਦੇ, ਕਾਲੀ ਜਰਸੀ। ਤੇ ਇਹ ਕਿੰਨੇ ਕੁ ਦੀ ਦੇ ਦਈਏ?
ਇਹ ਵੀ ਜੀ ਦੇਣੀ ਜਿਹੜੀ ਪੈਂਤੀ ਸੌ ਦੀ, ਤਿੰਨ ਦੀ ਦੇ ਦਾਂਗੇ।
ਠੀਕ, ਤਿੰਨ ਹਜ਼ਾਰ ਦੀ ਵੀਰ ਕਹਿੰਦਾ ਕਿ ਹਾਂ ਨਾ ਦੇ ਦਾਂਗੇ।
ਹਾਂ,
ਇੱਕ ਟਰੈਕਟਰ ਪਾਉਣਾ ਵੀਰ ਨੇ ਮਹਿੰਦਰਾ ਪੰਜ ਸੌ ਪਝੱਤਰ ਡੀ ਆਈ।
ਟਰੈਕਟਰ ਵੇਖੋ, ਟਰੈਕਟਰ ਤਾਂ ਨਵਾਂ ਬਿਲਕੁਲ ਦੇ ਸਾਂਭਿਆ ਬੜਾ ਟਰੈਕਟਰ, ਨਵੇਂ ਟਾਇਰ ਪਵਾਏ ਜੇ, ਮਾਡਲ ਹੈ ਤੇ ਇੱਕ ਆ।
ਤੇ ਮਾਡਲ ਕੀ ਜੇ ਵੀਰ ਜੀ ਇਹਦਾ? ਅੱਛਾ ਜੀ।
ਤੇ ਆਪਾਂ ਵੀ ਚਲੋ ਜਾਣਦੇ ਆ ਵੀ ਹਾਂ ਕਿੰਨੇ ਦਾ ਮਾਰਕੀਟ ਰੇਟ ਆ, ਆਪਾਂ ਉਹਨਾਂ ਵੀ ਪਾਉਣਾ, ਆਪਾਂ ਉਹੋ ਜਿਹੀ ਗੱਲ ਨਹੀਂ ਕਰਨੀ ਵੀ ਆਪਾਂ ਵੱਧ ਪਾ ਦਈਏ।
ਹਾਂਜੀ ਹਾਂਜੀ।
ਡੀਲਰਾਂ ਵਾਲਾ ਰੇਟ ਹੀ ਪਾਉਣਾ ਵਾ।
ਲਓ ਜੀ, ਟਾਇਰ ਟੱਪਾ ਜਿਹੜਾ ਚੈੱਕ ਕਰ ਸਕਦੇ ਆ ਜੇ ਨਵਾਂ ਹੀ। ਕਿੰਨੇ ਪਰਸੈਂਟ ਹੋਣਗੇ ਟਾਇਰ ਵੀਰ ਜੀ ਇਹਦੇ?
ਟਾਇਰ ਵੀ ਜੀ ਇਹਦੇ ਪਚਾਸੀ ਪੈਸੇ।
ਅੱਛਾ ਜੀ।
ਹਾਂ, ਨੱਬੇ ਹੀ ਹੋਣ ਭਾਵੇਂ, ਤੇ ਆਹ ਨੜਿੰਨਵੇਂ ਹੋਣ, ਸੌ ਹੋਣੇ, ਤੇ ਮਤਲਬ ਆਪਣੇ ਹੱਥੀਂ ਹੈ ਸਪੀਡ ਵੇ ਦੇ ਚਾਰੇ
ਠੀਕ ਜੀ। ਲਓ ਜੀ, ਆ ਜਿਹੜੇ ਅਗਲੇ ਟਾਇਰ ਆ, ਵੀਰ ਕਹਿੰਦਾ ਕਿ ਜੋੜੀ ਦੋਵੇਂ ਨਵੀਂ ਆ। ਠੀਕ ਹੈ ਵੀਰ ਜੀ। ਕਿਹੜੀ ਕੰਪਨੀ ਆ?
Speed ਵੇ।
ਸਪੀਡ ਵੇਸ। ਲਓ ਜੀ, ਚੈੱਕ ਕਰੋ ਤੁਸੀਂ ਬਾਕੀ ਹਾਲ ਧੂਲ ਦੇ ਦੀ। ਤੇ ਹੋਰ ਕਿਹੜੀ ਕਿਹੜੀ ਵੀਰ ਜੀ ਇਹਦੀ ਚੀਜ਼ ਦਿਖਾਉਣ ਵਾਲੀ ਹੁੰਦੀ ਆ, ਆਪਾਂ ਦਿਖਾ ਦਈਏ।
ਚੀਜ਼ ਵੇਖੋ ਵੀਰ ਜੀ, ਬਾਕੀ ਇੰਜਨ ਦਾ ਟਾਇਰ ਆਪਾਂ ਚੈੱਕ ਕਰਾਤਾ।
ਟਾਇਰ ਟੱਪਾ ਆਪਾਂ ਚੈੱਕ ਕਰਾਤਾ। ਲਓ ਜੀ, ਇੰਜਣ ਉਂਜਣ ਦਾ ਵੀਰ ਕਹਿੰਦਾ ਕਿ ਬਿਲਕੁਲ ਸਾਫ਼ ਹੈ। ਗੇਅਰ ਗੂਰ ਦਾ ਕਿੱਦਾਂ ਵੀਰ ਜੀ?
ਹਾਂ, ਗੇਅਰ ਦਾ ਮੈਂ ਕਹਿੰਦਾ ਵੀ ਤੇ ਪੰਤਾਲੀ ਚਾਲੀ ਹਜ਼ਾਰ ਰੁਪਇਆ ਲਾਇਆ ਅਰਕਾਂ ਸੀਜ਼ਨ ਤੋੜਨ ਤੋਂ ਪਹਿਲਾਂ।
ਅੱਛਾ, ਸਟਾਰਟ ਕਰ ਦਿਓ ਮਾੜਾ ਜਿਹਾ।
ਤੇ ਸਟਾਰਟ ਕਰਕੇ ਵਿਖਾ ਦਿੰਦੇ, ਮਗਰੋਂ ਇੱਕ ਵਾਰੀ ਵਿਖਾ ਦਿਓ, ਮਗਰੋਂ ਲਿਫਟ ਲੁਫਟ ਤੋਂ ਵਿਖਾ ਦਿਓ ਬਿਲਕੁਲ ਓਕੇ।
ਲਓ ਜੀ, ਇੱਕ ਵਾਰੀ ਬੈਕ ਸਾਈਡ ਤੋਂ ਤੁਹਾਨੂੰ ਚੈੱਕ ਕਰਾ ਦਿੰਨੇ।
ਮੈਂ ਕਹਿੰਦਾ ਇੱਕ ਟਾਂਕਾ ਹੋਣਾ ਲੱਗਾ ਉਹ ਟਰੈਕਟਰ ਤੇ, ਦੁਨੀਆ ਕਹੂ ਵੇਖੂਗਾ, ਕੋਈ ਵੇਖਣ ਆਊਗਾ ਆਖੂਗਾ ਵੀ ਟਰੈਕਟਰ ਨਵਾਂ ਹੀ ਆ।
ਠੀਕ ਹੈ। ਲਓ ਜੀ, ਚੀਜ਼ ਜਿਹੜੀ ਵੀਰ ਕਹਿੰਦਾ ਕਿ ਸੋਭਾ ਵਾਲੀ ਹੈ, ਸਾਡੀ ਵੀ ਸੋਭਾ ਹੀ ਹੋਊਗੀ। ਬਾਕੀ ਜਿਹੜਾ ਖੜੂਗਾ ਉਹ ਵੀ ਵੀਰ ਸੋਭਾ ਹੀ ਖੜੂਗਾ। ਲਓ ਜੀ,
ਜੀ ਪਹਿਲਾਂ ਸਾਂਢਿਆ ਪਹਿਲੀ ਸੈਲਫ ਦੇ ਟਰੈਕਟਰ ਚੱਲ ਪਿਆ।
ਕਰ ਦੋ, ਬੰਦ ਕਰ ਦੋ। ਲਓ ਜੀ, ਸਟਾਰਟਿੰਗ ਜਿਹੜੀ ਤੁਹਾਨੂੰ ਚੈੱਕ ਕਰਾਤੀ। ਇਹਦਾ ਰੇਟ ਰੂਟ ਵੀਰ ਜੀ ਕੀ ਕਰਨਾ ਆਪਾਂ?
ਉਹ ਸਾਫ ਹੈ ਟਰੈਕਟਰ ਜਿਹੜਾ ਵੀ ਜੀ, ਪੈਸੇ ਲੱਗਣ ਡੇ ਟਰੈਕਟਰ ਦਾ, ਤਿੰਨ ਚਾਰ ਗਾਹ ਗਿਆ, ਕੋਈ ਸ਼ਾਮੀ ਆਉਂਦਾ, ਕੋਈ ਸਵੇਰੇ ਆਉਂਦਾ, ਦੋ ਦੋ ਵਾਰੀ ਆ ਗਏ ਆ।
ਹਾਂਜੀ।
ਆਪਾਂ ਮੈਂ ਮੰਗਿਆ ਸੀ ਉਹਨਾਂ ਕੋਲ ਦੋ ਤੀਹ, ਬਾਅਦ ਚ ਦੋ ਵੀਹ, ਤੇ ਉਹ ਮੈਨੂੰ ਕਹਿੰਦੇ ਸੀ ਵੀ ਇੱਕ ਪਚਾਸੀ ਨੱਬੇ ਲੈ ਲਾ।
ਅੱਛਾ ਜੀ।
ਮੈਂ ਇੱਕੋ ਗੱਲ ਕਹੀ ਆ ਵੀ ਦੋ ਲੱਖ ਦਾ ਜਿੰਨੇ ਖੜਨਾ ਫੜ ਲਓ, ਉਹ ਚੋਂ ਛੋਟ ਛਾਟ ਕਰ ਦਿਓ।
ਲਓ ਜੀ, ਵੀਰ ਕਹਿੰਦਾ ਕਿ ਜਿਹੜਾ ਪੂਰੇ ਦੋ ਲੱਖ ਦਾ ਦੇ ਦਾਂਗੇ, ਮੌਕੇ ਤੇ ਛੋਟ ਛੱਪਾ ਕਰ ਦਾਂਗੇ।
ਤੇ ਜੋ ਮਾਰਕੀਟ ਰੇਟ ਹੈ ਉਹ ਲੈਣਾ ਵਾ, ਦੇਣਾ ਬੰਦ।
ਠੀਕ ਠੀਕ ਵੀਰ ਜੀ, ਠੀਕ ਜੀ।
ਹਾਂਜੀ ਹਾਂਜੀ।